ਸਕੂਲ ਆਫ ਐਮੀਨੈਂਸ GURUHARSAHAI ਦਾ ਮਾਮਲਾ ਲਗਾਤਾਰ ਗਰਮਾਉਂਦਾ ਜਾ ਰਿਹਾ ਹੈਗਾ। ਬੱਚਿਆਂ ਦੇ ਨਾਲ ਜੋ ਕੁਝ ਹੋਇਆ, ਉਹ ਗੱਲ ਸਾਹਮਣੇ ਆਉਣ ਤੋਂ ਬਾਅਦ ਅੱਜ ਬੀਸੀ ਕਮਿਸ਼ਨ ਪੰਜਾਬ ਦੇ ਚੇਅਰਮੈਨ ਡਾਕਟਰ ਮਲਕੀਤਥਿੰਦ ਹੋਰੀ ਬਕਾਇਦਾ ਜਾਇਜ਼ਾ ਲੈਣ ਪਹੁੰਚੇ ਆ, ਪੂਰੀ ਤਫਤੀਸ਼ ਲਈ ਪਹੁੰਚੇ ਹੋਏ ਆ। ਥਿੰਦ ਸਾਹਿਬ, ਸਭ ਤੋਂ ਪਹਿਲਾਂ ਅੱਜ ਜਿੱਦਾਂ ਤੁਸੀਂ ਇੱਥੇ ਪਹੁੰਚੇ ਹੋਏ ਹੋ, ਮਾਮਲਾ ਗੰਭੀਰ ਹੈਗਾ। ਕੀ ਪਹਿਲੇ ਜਦੋਂ ਜਾਂਚ ਕੀਤੀ ਹੈਗੀ ਹੈ, ਬੱਚਿਆਂ ਨੂੰ ਵੀ ਮਿਲੇ ਹੋ, ਮਾਪਿਆਂ ਨੂੰ ਵੀ ਮਿਲੇ ਹੋ, ਕੀ ਸਾਹਮਣੇ ਆਇਆ ਪਹਿਲੀ ਜਾਂਚ?
ਦੇਖੋ, ਕੁਝ ਦਿਨਾਂ ਤੋਂ ਇਹ ਮਾਮਲਾ ਜਿਹੜਾ ਇੱਥੇ ਚੱਲ ਰਿਹਾ ਸੀ ਕਿ ਬੱਚਿਆਂ ਨਾਲ ਕੋਈ ਗੈਰ ਕੁਦਰਤੀ ਵਿਹਾਰ ਕੀਤਾ ਗਿਆ, ਕੁਝ ਗਲਤ ਕੀਤਾ ਗਿਆ, ਬੈਡ ਟੱਚ ਵਗੈਰਾ ਕੀਤੇ ਗਏ ਕਿਸੇ ਟੀਚਰ ਵੱਲੋਂ। ਉਹਦੇ ਜਿਹੜੀ ਮੈਨੂੰ ਸ਼ਿਕਾਇਤ ਲਿਖਤੀ ਰੂਪ ਵਿੱਚ ਉਹ ਕੱਲ੍ਹ ਮਿਲੀ ਤੇ ਨਾਲ ਹੀ ਮੇਰੀ ਸਰਕਾਰ ਵੱਲੋਂ ਡਿਊਟੀ ਲਗਾਈ ਗਈ ਕਿ ਇੱਥੇ ਜਾ ਕੇ ਦੇਖੋ ਕਿ ਇਹ ਕੀ ਹੋ ਰਿਹਾ। ਉਹਦੇ ਲਈ ਮੈਂ ਅੱਜ ਇੱਥੇ ਵਿਜ਼ਿਟ ਕੀਤੀ ਹੈ। ਜਿਹੜਾ ਇਹ ਮਾਮਲਾ ਹੈ, ਇਹ ਲਗਭਗ ਇੱਕ ਦਰਜਨ 12-13 ਲੜਕੀਆਂ ਨਾਲ ਜਿਹੜਾ ਬਦਸਲੂਕੀ ਹੋਈ ਹੈ। ਇੱਕ ਟੀਚਰ ਰਾਜਕੁਮਾਰ ਚੁੱਘ ਦਾ ਨਾਮ ਇੱਥੇ ਦੱਸਿਆ ਜਾਂਦਾ, ਉਹਨੇ ਐਦਾਂ ਦੀ ਕੁਝ ਹਰਕਤਾਂ ਕੀਤੀਆਂ ਕਿ ਜਿਹੜੀਆਂ ਮਤਲਬ ਸਹਿਣਯੋਗ ਨਹੀਂ ਹੈ। ਉਹਦੇ ਲਈ ਮੈਂ ਇੱਥੇ ਅੱਜ ਆਇਆ। ਮੇਰੇ ਨਾਲ ਡਿਪਟੀ ਸਾਹਿਬ ਨੇ, SHO ਸਾਹਿਬ ਨੇ ਤੇ ਸਾਡੇ DO madam ਨੇ। ਉਹਦੀ ਜਦੋਂ ਜਾਂਚ ਕੀਤੀ, ਸਾਡੇ ਕੋਲ ਪੇਰੈਂਟਸ ਵੀ ਸਾਰੇ ਆਏ ਹੋਏ ਨੇ, ਪੇਰੈਂਟਸ ਨਾਲ ਵੀ ਗੱਲਬਾਤ ਕੀਤੀ ਹੈ, ਬੱਚਿਆਂ ਨਾਲ ਵੀ ਗੱਲ ਕੀਤੀ ਹੈ, ਪ੍ਰਿੰਸੀਪਲ ਸਰ ਨਾਲ ਵੀ ਗੱਲ ਕੀਤੀ ਹੈ, ਸਾਰਿਆਂ ਨਾਲ ਇੱਥੇ ਗੱਲਬਾਤ ਹੋਈ ਹੈ। ਇਹ ਮਾਮਲਾ ਜਿਹੜਾ ਹੈ ਬਹੁਤ ਗੰਭੀਰ ਤੇ ਸੈਂਸਿਟਿਵ ਮਾਮਲਾ ਹੈ ਤੇ ਇਹਦੇ ਵਿੱਚ ਬਹੁਤ ਸਾਰੇ, ਇਕੱਲਾ ਇੱਕ ਬੰਦਾ ਦੋਸ਼ੀ ਨਹੀਂ ਹੈ, ਕਿਉਂਕਿ ਰਾਜਕੁਮਾਰ ਚੁੱਘ ਨਾਮ ਦਾ ਟੀਚਰ ਹੈ ਜਿਹੜਾ ਕਿ ਕੁਝ ਦੇਰ ਹੀ ਪਹਿਲੇ ਪਹਿਲੇ ਇੱਥੇ ਆਇਆ ਹੈ ਤੇ ਉਹਦੇ ਵੱਲੋਂ ਵਾਰ-ਵਾਰ ਕਦੇ ਕਿਸੇ ਬੱਚੀ ਨਾਲ, ਕਦੇ ਕਿਸੇ ਬੱਚੀ ਨਾਲ ਕੁਝ ਛੇੜਖਾਨੀ ਕੀਤੀ ਗਈ। ਕੁਝ ਬੱਚੀਆਂ ਜਿਹੜੀਆਂ ਸੀ ਉਹ ਸਿਆਣੀਆਂ ਸੀ, ਉਹਨਾਂ ਨੇ ਕੰਪਲੇਂਟ ਕੀਤੀ ਹੈ, ਘਰੇ ਵੀ ਕੀਤੀ ਹੈ ਤੇ ਇਹ ਮਾਮਲਾ ਜਿਹੜਾ ਉੱਭਰ ਕੇ ਬਾਹਰ ਆਇਆ। ਜਦੋਂ ਬੱਚੇ ਆਪਸ ਵਿੱਚ ਰਲ ਮਿਲ ਕੇ ਉਹਨਾਂ ਨੇ ਗੱਲ ਕੀਤੀ ਤੇ ਉਹ ਇੱਕ ਜਾਂ ਦੋ ਨਹੀਂ ਸੀ, ਲਗਭਗ 12-13 ਬੱਚੇ ਉਹਦੇ ਵਿੱਚ ਇਕੱਠੇ ਹੋ ਕੇ ਗੱਲ ਕਰ ਰਹੇ ਆ ਕਿ ਮੇਰੇ ਨਾਲ ਵੀ ਐਦਾਂ ਹੋਇਆ ਤੇ ਮੇਰੇ ਨਾਲ ਵੀ ਹੋਇਆ। ਤੇ ਉਹਦੇ ਲਈ ਅੱਜ ਜਾਂਚ ਕੀਤੀ ਹੈ ਤੇ ਉਹਦੇ ਤੇ ਕਾਰਵਾਈ ਕਰਾਂਗੇ।
ਜਿੱਦਾਂ ਬੱਚੇ ਤੁਹਾਨੂੰ ਮਿਲੇ ਹੈਗੇ ਆ, ਪਰਿਵਾਰ ਵੀ ਮਿਲਿਆ ਹੈਗਾ, ਬੰਦ ਕਮਰਾ ਤੁਸੀਂ ਉਹਨਾਂ ਨਾਲ ਗੱਲਬਾਤ ਹੋਈ ਹੈ। ਕੁਝ ਬੱਚਿਆਂ ਨੇ ਇਹ ਵੀ ਕਿਹਾ ਕੁਝ ਅਧਿਆਪਕਾਂ ਵੱਲੋਂ ਦਬਕਾਇਆ ਗਿਆ ਸੀ। ਕਿਹੜੇ ਕਿਹੜੇ ਅਧਿਆਪਕ ਹੈਗੇ ਸੀ? ਪ੍ਰਿੰਸੀਪਲ ਤੱਕ ਦੀ ਨੌਲੇਜ 'ਚ ਗੱਲ ਸੀ ਜਾਂ ਨਹੀਂ ਸੀ? ਕੀ ਕੁਝ ਸਾਹਮਣੇ ਆਇਆ?
ਦੇਖੋ, ਉਹਦੇ ਵਿੱਚ ਪੰਜ ਛੇ ਮੈਡਮ ਹੈ, ਇੱਕ ਕੋਈ ਗੁਰਨਾਮ ਸਿੰਘ ਨਾਮ ਦਾ ਟੀਚਰ ਹੈ ਜਿਹੜਾ ਕਿ ਉਹ ਤਾਂ ਪ੍ਰਿੰਸੀਪਲ, ਇੱਥੇ ਪ੍ਰਿੰਸੀਪਲ ਸਰ ਵੀ ਚੀਕੀ ਜਾਂਦੇ ਨੇ ਕਿ ਉਹ ਬੰਦਾ ਤਾਂ ਪੂਰੀ ਲੱਤ ਉੱਪਰ ਰੱਖਦਾ ਕਿ ਮੇਰਾ ਤਾਂ ਐਂ ਹੈ, ਉਹ ਹੈ। ਪਿਛਲੇ 14 ਸਾਲ ਤੋਂ ਇੱਕ ਹੀ ਸਕੂਲ ਵਿੱਚ ਉਹ ਇੱਥੇ ਉਹਨੂੰ ਰੱਖਿਆ ਹੋਇਆ। ਉਹ ਬੰਦਾ, ਜਿਹੜੇ ਇੱਦਾਂ ਦੇ ਹੋਰ ਵੀ ਟੀਚਰ ਹੈ ਜਿਨ੍ਹਾਂ ਨੇ ਇਸ ਮਾਮਲੇ ਨੂੰ ਦਬਾਇਆ, ਮੈਂ ਨਾਮ ਲਿਖਾਤੇ ਡਿਪਟੀ ਸਾਹਿਬ ਨੂੰ। ਪੰਜ ਛੇ ਮੈਡਮ ਹੈ ਜਿਹੜੀਆਂ, ਇੱਕ ਮੈਡਮ ਕਹਿ ਰਹੀ ਹੈ ਕਿ ਤੁਸੀਂ ਕਿਸੇ ਨੂੰ ਘਰ ਜਾ ਕੇ ਨਹੀਂ ਦੱਸਣਾ, ਕੋਈ ਮੈਡਮ ਇਹ ਕਹਿ ਰਹੀ ਹੈ ਕਿ ਤੁਸੀਂ ਟੀਚਰ ਨੂੰ ਨਹੀਂ ਦੱਸਣਾ, ਕੋਈ ਮੈਡਮ ਇਹ ਕਹਿ ਰਹੀ ਕਿ ਤੁਸੀਂ ਇਕੱਠੇ ਜੁੜ ਕੇ ਨਹੀਂ ਖੜਨਾ, ਐਦਾਂ ਗੱਲ ਅੱਗੇ ਵਧ ਜੂਗੀ। ਕੋਈ ਮੈਡਮ ਇਹ ਕਹਿ ਰਹੀ ਹੈ ਕਿ ਤੁਹਾਡੇ ਡੰਡੇ ਪੈਣਗੇ। ਇੱਕ ਮੈਡਮ ਨੇ ਤਾਂ ਮਾਫੀ ਮੰਗਾਤੀ ਦੋਸ਼ੀ ਕੋਲੋਂ, ਉਲਟਾ ਬੱਚੀ ਤੋਂ ਮਾਫੀ ਮੰਗਾਈ ਹੈ। ਇਹਦੇ ਨਾਲ ਮੈਨੂੰ ਜੋ ਪੇਰੈਂਟਸ ਤੋਂ ਪਤਾ ਲੱਗਿਆ ਕਿ ਬੱਚੀ ਬੇਹੋਸ਼ ਵੀ ਹੋਈ, ਤੇ ਇੰਨੀ ਮਾੜੀ ਗੱਲ ਕਿ ਬੱਚੀ ਬੇਹੋਸ਼ ਹੋ ਜਾਂਦੀ ਹੈ ਤੇ ਉਹਦੇ ਪੇਰੈਂਟਸ ਨੂੰ ਇਤਲਾਹ ਹੀ ਨਹੀਂ ਦਿੱਤੀ ਜਾਂਦੀ। ਬਹੁਤ ਹੀ ਮੰਦਭਾਗਾ ਤੇ ਮਾੜਾ ਹੈ ਜਿਹੜਾ ਇੱਥੇ ਹੋਇਆ। ਉਹਦੇ ਲਈ ਮੈਂ ਡਿਪਟੀ ਸਾਹਿਬ ਨੂੰ ਵੀ ਕਿਹਾ ਤੇ ਨਾਲ ਹੀ ਜਿਹੜੇ ਡੀਓ ਮੈਡਮ ਨੇ ਉਹਨਾਂ ਨੂੰ ਵੀ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜਿਹੜੇ ਜਿੰਨੇ ਵੀ ਦੋਸ਼ੀ ਹੈ, ਮੁੱਖ ਦੋਸ਼ੀ ਰਾਜਕੁਮਾਰ ਚੁੱਗ ਤਾਂ ਹੈ ਹੀ, ਜਿੰਨੇ ਵੀ ਦੋਸ਼ੀ ਹੈ ਉਹਨਾਂ ਨੂੰ FIR ਦੇ ਵਿੱਚ ਰੱਖ ਕੇ ਮਾਮਲਾ ਦਰਜ ਕੀਤਾ ਜਾਵੇ। ਮੈਂ ਸਰਦਾਰ ਹਰਜੋਤ ਸਿੰਘ ਬੈਂਸ ਜੀ, ਸਿੱਖਿਆ ਮੰਤਰੀ, ਉਹਨਾਂ ਨੂੰ ਵੀ ਆਪਣੇ ਵੱਲੋਂ ਰਿਪੋਰਟ ਬਣਾ ਕੇ ਭੇਜਾਂਗੇ ਤਾਂ ਜੋ ਇਹਨਾਂ ਤੇ ਕਾਰਵਾਈ ਕੀਤੀ ਜਾ ਸਕੇ, ਕਿਉਂਕਿ ਇਹ ਬਹੁਤ ਹੈਰਾਨੀਜਨਕ ਗੱਲ ਹੈ।
ਕੀ ਮੰਨਦੇ ਹੈਗੇ ਹੋ, ਜਿੰਨਾ ਇਹ ਮਾਮਲਾ ਗੰਭੀਰ ਹੋ ਚੁੱਕਿਆ ਹੈਗਾ, ਅੱਜ ਹੀ FIR ਹੋਣਾ ਬਣਦੀ ਹੈਗੀ ਹੈ, ਗ੍ਰਿਫਤਾਰੀ ਵੀ ਹੋਣੀ ਚਾਹੀਦੀ ਹੈ?
ਬਿਲਕੁਲ ਜੀ, ਬਿਲਕੁਲ। ਮੈਂ ਇਸ ਤੋਂ ਪਹਿਲੇ ਵੀ ਕਹਿ ਚੁੱਕਾ ਕਿ ਡਿਪਟੀ ਸਾਹਿਬ ਤੇ SHO ਸਾਹਿਬ ਨੂੰ ਕਿ ਇਹ ਅੱਜ ਹੀ ਸ਼ਾਮ ਤੱਕ FIR ਵੀ ਹੋਣੀ ਚਾਹੀਦੀ ਹੈ, ਸਾਰੇ ਬੰਦਿਆਂ ਦੇ ਨਾਂ ਉਹਦੇ ਵਿੱਚ ਹੋਣੇ ਚਾਹੀਦੇ ਹੈ ਤੇ ਨਾਲ ਹੀ ਜਿਹੜਾ ਬੰਦਾ ਦੋਸ਼ੀ ਹੈ, ਜਿਵੇਂ ਜਿਵੇਂ ਵੀ ਉਹਨਾਂ ਨੂੰ ਅਰੈਸਟ ਕਰਕੇ ਤੇ ਉਹਨਾਂ ਦੀ ਅਰੈਸਟ ਪਾਓ।
ਬਿਲਕੁਲ ਜੀ, ਜਿਹੜਾ ਮਾਮਲਾ ਪਿਛਲੇ ਦਿਨਾਂ ਤੋਂ ਚੱਲ ਰਿਹਾ ਸੀ, ਉਹ ਮਾਮਲਾ ਹੁਣ ਗੰਭੀਰ ਹੁੰਦਾ ਜਾ ਰਿਹਾ। ਬੀਸੀ ਕਮਿਸ਼ਨ ਪੰਜਾਬ ਦੇ ਚੇਅਰਮੈਨ ਡਾਕਟਰ ਮਲਕੀਤ ਥਿੰਦ ਹੋਰੀ ਇੱਥੇ ਪਹੁੰਚੇ, ਬੱਚਿਆਂ ਨਾਲ ਗੱਲ ਹੋਈ, ਉਹਨਾਂ ਦੇ ਮਾਪਿਆਂ ਨਾਲ ਗੱਲ ਹੋਈ। ਉਸ ਗੱਲ ਦੇ ਵਿੱਚ ਕੀ ਕੁਝ ਸਾਹਮਣੇ ਆਇਆ, ਲਿਖਤੀ ਜਿਹੜੇ ਉਹਨਾਂ ਬੱਚਿਆਂ ਨੇ ਦਿੱਤਾ ਸੀ, ਉਹ ਵੀ ਰਿਪੋਰਟਾਂ ਉਹਨਾਂ ਨੇ ਜਿਹੜੇ ਹੈਗਾ ਬੀਸੀ ਕਮਿਸ਼ਨ ਨੂੰ ਸੌਂਪ ਦਿੱਤੀਆਂ ਹੈਗੀਆਂ ਨੇ। ਹੁਣ ਕਾਰਵਾਈ ਦੀ ਮੰਗ ਜਿਹੜੀ ਆ ਮਾਪਿਆਂ ਵੱਲੋਂ ਪਹਿਲੇ ਵੀ ਕੀਤੀ ਜਾ ਰਹੀ ਸੀ, ਪਰ ਇੱਕ ਗੱਲ ਜਿਹੜੀ ਹੈ ਉਹ ਕਹਿ ਦਿੱਤੀ ਕਿ ਅੱਜ ਸ਼ਾਮ ਤੱਕ ਕਾਰਵਾਈ ਹੋਣੀ ਚਾਹੀਦੀ ਹੈ, FIR ਤਾਂ ਜ਼ਰੂਰ ਦਰਜ ਹੋਣੀ ਚਾਹੀਦੀ ਤੇ ਗ੍ਰਿਫਤਾਰੀਆਂ ਵੀ ਹੋਣੀਆਂ ਚਾਹੀਦੀਆਂ। ਦੇਖਦੇ ਹਾਂ ਹੁਣ ਅੱਗੇ ਇਸ ਮੋੜ ਕਿਸ ਤਰੀਕੇ ਜਾਂਦਾ ਹੈਗਾ, ਇਹਨਾਂ ਬੱਚਿਆਂ ਨੂੰ ਕਿਵੇਂ ਇਨਸਾਫ ਮਿਲਦਾ ਹੈਗਾ। ਬੀਸੀ ਕਮਿਸ਼ਨ ਵੱਲੋਂ ਅੱਜ ਵਿਜ਼ਿਟ ਕਰਕੇ ਬੱਚਿਆਂ ਤੇ ਮਾਪਿਆਂ ਦਾ ਪੱਖ ਜਾਣਿਆ ਗਿਆ। ਦੇਖਦੇ ਰਹੋ GURUHARSAHAI LIVE।